ਮੈਂ ਚੈਲੰਜ ਕਰਦਾ ਤੁਹਾਡੇ ਮਾਧਿਅਮ ਰਾਹੀਂ, ਉਹ ਮੈਨੂੰ ਲੱਖ ਰੁਪਇਆ ਕਹਿ ਰਹੇ ਆ ਕਿ ਲੱਖ ਰੁਪਇਆ ਕਿਸੇ ਨੇ ਇਹਨੂੰ ਫੰਡਿੰਗ ਕੀਤੀ ਹੋਆ। ਮੈਂ ਦੋ ਲੱਖ ਦਾ ਚੈੱਕ ਦੇਣ ਨੂੰ ਤਿਆਰ ਹਾਂ, ਚੈੱਕ ਮੈਂ ਨਾਲ ਲੈ ਕੇ ਆਇਆ ਜੀ। ਮੈਂ ਦੋ ਲੱਖ ਦਾ ਚੈੱਕ ਹੁਣੇ ਤੁਹਾਨੂੰ ਕੱਟ ਕੇ ਦੇ ਦਿੰਦਾ। ਜਿਹੜੀ ਬਹੁਜਨ ਸਮਾਜ ਪਾਰਟੀ ਆ ਜਾਂ ਉਹਦਾ ਕੋਈ ਵਰਕਰ ਆ ਮੇਰੇ ਵਰਗਾ ਛੋਟਾ, ਉਹਨੂੰ ਖਰੀਦਣ ਦੀ ਕਿਸੇ ਦੇ ਵਿੱਚ ਵੀ ਔਕਾਤ ਨਹੀਂ ਹੈ, ਕਿਉਂਕਿ ਅਸੀਂ ਬਾਬਾ ਸਾਹਿਬ ਦੇ ਮਿਸ਼ਨ ਲੈ ਕੇ ਚੱਲੇ ਹਾਂ। ਅਸੀਂ ਬਾਬਾ ਸਾਹਿਬ ਦੇ ਪੈਰੋਕਾਰ ਹਾਂ। ਅੱਜ ਤੱਕ ਉੱਨੀ ਸੌ ਇਕਾਨਵੇਂ ਤੋਂ ਕੋਈ ਕਹਿ ਦੇਵੇ ਕਿ ਅਸੀਂ ਬਹੁਜਨ ਸਮਾਜ ਪਾਰਟੀ ਤੋਂ ਇਲਾਵਾ ਕੋਈ ਝੰਡਾ ਕੋਈ ਡੰਡਾ ਚੱਕਿਆ ਆ ਤਾਂ ਅਸੀਂ ਜਵਾਬਦੇਹ ਹਾਂ। ਜਿੱਦਾਂ ਅਸੀਂ ਕੰਪੇਨਿੰਗ ਕਰ ਰਹੇ ਹਾਂ, ਸਾਡਾ ਸਮਾਜ ਦਾ ਸਾਥ ਆ, ਵੋਟਰਾਂ ਦਾ ਸਾਥ ਆ, ਉਹਦੇ ਨਾਲ ਕਿਤੇ ਨਾ ਕਿਤੇ ਉਹ ਲੋਕ ਡਰ ਦੇ ਵਿੱਚ ਆ ਕਿ ਕਿਤੇ ਇਹ ਸੀਟ ਸਾਡੇ ਤੋਂ ਹੱਥੋਂ ਨਿਕਲ ਗਈ, ਇਹ ਬਹੁਜਨ ਸਮਾਜ ਪਾਰਟੀ ਦੀ ਝੋਲੀ ਨਾ ਚੱਲ ਜਾਵੇ, ਕਿਉਂਕਿ ਉਹਨਾਂ ਨੂੰ ਡਰ ਆ ਕਿ ਅਗਰ ਇਹ ਸੀਟ ਇੱਕ ਵਾਰ ਬਹੁਜਨ ਸਮਾਜ ਪਾਰਟੀ ਦੀ ਝੋਲੀ ਚੱਲ ਗਈ ਤਾਂ ਮੁੜ ਕੇ ਕੱਲ੍ਹ ਨੂੰ ਜਦੋਂ ਵਾਰਡ ਜਨਰਲ ਹੋਣਾ ਆ, ਜਿਹੜੀ ਉਹਨਾਂ ਦੀ ਬਾਦਸ਼ਾਹੀ ਆ, ਜਿਹੜਾ ਉਹਨਾਂ ਦੀ ਮੋਨੋਪੋਲੀ ਆ ਇਹਨਾਂ ਸੀਟਾਂ ਤੇ, ਉਹ ਕਿਤੇ ਨਾ ਕਿਤੇ ਖਤਮ ਹੋ ਜਾਏਗੀ। ਇਹ ਪਤਾ ਲੱਗਿਆ ਸਾਨੂੰ ਵੀ ਇੱਕ ਲੱਖ ਰੁਪਇਆ ਆਹ ਪਾਰਟੀ ਨੇ ਤੁਹਾਨੂੰ ਫੰਡਿੰਗ ਦੇ ਕੇ ਖੜਾ ਕਰਾਇਆ। ਤੇ ਮੈਂ ਯਾਨੀ ਕਿ ਬੜਾ ਪਹਿਲਾਂ ਤਾਂ ਪਰੇਸ਼ਾਨ ਹੋਇਆ, ਪਰ ਫਿਰ ਮੈਂ ਬਾਅਦ 'ਚ ਖੁਸ਼ ਵੀ ਬੜਾ ਹੋਇਆ ਕਿ ਚਲੋ ਸਾਡੀ ਜਿਹੜੀ ਚੋਣ ਮੁਹਿੰਮ ਆ ਜਾਂ ਸਾਡੀ ਜਿਹੜੀ ਇੱਕ ਸੰਘਰਸ਼ ਦੀ ਕਹਾਣੀ ਚੱਲ ਰਹੀ ਆ, ਉਹ ਉਹ ਉਹਨਾਂ ਤੇ ਅਸਰ ਕਰ ਰਹੀ ਆ ਵੀ ਉਹਨਾਂ ਨੂੰ ਇਹ ਚੀਜ਼ਾਂ ਕਰਨੀਆਂ ਪੈ ਗਈਆਂ। ਵੋਟਰਾਂ ਤੇ ਸਪੋਰਟਰਾਂ ਨੂੰ ਜੀ ਮੇਰੀ ਇੱਕ ਇਹੀ ਅਪੀਲ ਆ, ਜੇ ਤੁਸੀਂ ਵਾਰਡ ਦਾ ਵਿਕਾਸ, ਸਰਦਾਰ ਤਾਰਾ ਸਿੰਘ ਸਾਬਕਾ ਕੌਂਸਲਰ ਜੋ ਇਸ ਵਾਰੇ ਸਾਡੇ ਦੁਨੀਆ ਇਸ ਵਾਰ ਸਾਡੇ ਨਾਲ ਨਹੀਂ ਰਹੇ, ਦੁਨੀਆ 'ਚ ਫਾਨੀ ਅਲਵਿਦਾ ਕਹਿ ਗਏ ਆ, ਜੇ ਤੁਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਕੁਝ ਦੇਣਾ ਚਾਹੁੰਦੇ ਹੋ ਜਾਂ ਉਹਨਾਂ ਦੇ ਕੰਮਾਂ ਦੀ ਪ੍ਰਸ਼ੰਸਾ ਕਰਨਾ ਚਾਹੁੰਦੇ ਹੋ ਤਾਂ ਸਿਰਫ ਇੱਕ ਵਾਰ ਬਹੁਜਨ ਸਮਾਜ ਪਾਰਟੀ ਨੂੰ ਪੂਰੇ ਬਹੁਮਤ ਨਾਲ ਜਿਤਾ ਕੇ ਇਹ ਸੀਟ ਬਹੁਜਨ ਸਮਾਜ ਪਾਰਟੀ ਦੀ ਝੋਲੀ ਪਾਓ।
ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਚੈਨਲ। ਦੇਸ਼ ਦੁਨੀਆ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਆ। ਜਿਵੇਂ ਕਿ ਲੁਧਿਆਣਾ ਵਿੱਚ ਐਮਸੀ ਦੀਆਂ ਚੋਣਾਂ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ, ਇਸੇ ਕੜੀ ਦੌਰਾਨ ਅੱਜ ਸਾਡੇ ਨਾਲ ਸਪੈਸ਼ਲ ਗੱਲਬਾਤ ਕਰਨ ਪਹੁੰਚੇ ਆ ਵਾਰਡ ਨੰਬਰ ਅੱਠ ਤੋਂ ਸੁਰੇਸ਼ ਸੂਦ ਬੰਟੀ ਜੀ। ਆਓ ਜੀ, ਇਹਨਾਂ ਦਾ ਪਹਿਲਾਂ ਸਵਾਗਤ ਕਰ ਰਹੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ।
ਤੇ ਅੱਜ ਕਿਸੇ ਕਿਸੇ ਖਾਸ ਮੁੱਦੇ ਨੂੰ ਲੈ ਕੇ ਤੁਸੀਂ ਦੇਸ਼ ਦੁਨੀਆ ਸਟੂਡੀਓ ਵਿੱਚ ਆਏ ਹੋ, ਕੀ ਕੀ ਕਾਰਨ ਆ ਜਿਹੜਾ ਤੁਸੀਂ ਚੋਣ ਪ੍ਰਚਾਰ ਛੱਡ ਕੇ ਸਪੈਸ਼ਲ ਆਪਣਾ ਟਾਈਮ ਕੱਢ ਕੇ ਇੱਥੇ ਆਏ ਹੋ ਜੀ?
ਮੁੱਦਾ ਤਾਂ ਸਰ ਇਹੀ ਆ ਜੀ ਵੀ ਜਿਹੜਾ ਨਾ ਕੂੜ ਪ੍ਰਚਾਰ ਵਿਰੋਧੀ ਪਾਰਟੀਆਂ ਵੱਲੋਂ ਮੇਰੇ ਨਾਲ ਕੀ- ਕੀਤਾ ਜਾ ਰਿਹਾ ਮੇਰੇ ਬਾਰੇ, ਮੈਂ ਉਹਨੂੰ ਹੀ ਆਪਣੇ ਸਮਾਜ ਤੇ ਆਪਣੇ ਵੋਟਰਾਂ ਦੇ ਵਿੱਚ ਰੱਖਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਕੂੜ ਪ੍ਰਚਾਰ ਹੋ ਰਿਹਾ ਆ, ਇਹਦੇ ਪਿੱਛੇ ਕੀ ਸੱਚਾਈ ਆ ਤੇ ਇਹ ਕੌਣ ਲੋਕ ਕਰਾ ਰਹੇ ਨੇ। ਬਸ ਇਸੇ ਕਰਕੇ ਮੈਨੂੰ ਆਉਣਾ ਪਿਆ ਤੁਹਾਡੇ ਸਟੂਡੀਓ ਜੀ।
ਕਿਹੜੇ ਲੋਕ ਨੇ ਜਿਹੜੇ ਤੁਹਾਡੇ ਚੋਣ ਪ੍ਰਚਾਰ ਦੇ ਵਿੱਚ ਮਤਲਬ ਤੁਹਾਨੂੰ ਡਿਸਟਰਬ ਕਰ ਰਹੇ ਨੇ ਜਾਂ ਲੋਕਾਂ ਨੂੰ ਗੁੰਮਰਾਹ ਕਰਕੇ ਤੁਹਾਡੇ ਵਿਚਾਰ ਤੁਹਾਡੇ ਬਾਰੇ ਕੂੜ ਪ੍ਰਚਾਰ ਕਰ ਰਹੇ ਨੇ?
ਸਰ, ਇਹ ਲੋਕ ਤਾਂ ਜਿਹੜੇ ਹੈਗੇ ਜੀ ਆਪਣੇ ਸਮਾਜ ਦੇ ਨੇ, ਆਪਣੇ ਸਮਾਜ ਦੇ ਵਾਰਡ ਦੇ ਲੋਕ ਆਪਣੇ ਸਮਾਜ ਦੇ ਆ, ਪਰ ਇਹ ਕਿਤੇ ਨਾ ਕਿਤੇ ਇਹਨਾਂ ਦੀ ਬੈਕਗ੍ਰਾਉਂਡ ਜਿਹੜੀ ਹੈਗੀ ਆ, ਉਹ ਰਾਜਨੀਤਿਕ ਜਿਹੜੀ ਬਾਕੀ ਧਿਰਾਂ, ਵਿਰੋਧੀ ਧਿਰਾਂ ਆ, ਉਹਨਾਂ ਦੇ ਪਿੱਠੂਆਂ ਦੀ ਆ। ਇਹ ਸਮਾਜ ਦੇ ਉਹ ਬੰਦੇ ਨੇ ਜਿਹੜੇ ਕਿ ਹਮੇਸ਼ਾ ਹੀ ਸਮਾਜ ਨੂੰ ਢਾਹ ਲਾਉਣ ਦੇ ਵਿੱਚ ਕੋਈ ਕਮੀ ਨਹੀਂ ਛੱਡਦੇ।
ਬੰਟੀ ਜੀ, ਜਿਹੜਾ ਤੁਸੀਂ ਕੂੜ ਪ੍ਰਚਾਰ ਕਹਿ ਰਹੇ ਹੋ, ਇਹਦੇ ਸੰਖੇਪ ਦੇ ਵਿੱਚ ਚਾਨਣਾ ਪਾਓ ਜੀ, ਮਤਲਬ ਪਤਾ ਲੱਗ ਸਕੇ ਕਿ ਕੀ ਕਾਰਨ ਹੈ ਇਹਦਾ।
ਜੀ। ਕੂੜ ਪ੍ਰਚਾਰ ਸਰ, ਜਿੱਦਾਂ ਕਿ ਅਸੀਂ ਵਾਰਡ ਨੰਬਰ ਜਿਹੜਾ ਅੱਠ ਆ, ਇਹ ਰਿਜ਼ਰਵ ਆ ਜੀ।
ਜੀ।
ਇਹ ਰਿਜ਼ਰਵ ਵਾਰਡ ਹੋਣ ਕਰਕੇ ਇਹਦੇ ਵਿੱਚ ਜਿਹੜੀ ਦੂਸਰੀ ਧਿਰਾਂ ਦੇ ਕੈਂਡੀਡੇਟ ਆ, ਉਹ ਕਿਤੇ ਨਾ ਕਿਤੇ ਕੰਪੈਰੀਟਿਵਲੀ ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟ ਦੇ ਅੱਗੇ ਕਮਜ਼ੋਰ ਨੇ।
ਹਾਂਜੀ।
ਠੀਕ ਹੈ ਜੀ। ਹੁਣ ਜਿੱਦਾਂ ਅਸੀਂ ਕੰਪੇਨਿੰਗ ਕਰ ਰਹੇ ਹਾਂ, ਸਾਡਾ ਸਮਾਜ ਦਾ ਸਾਥ ਆ, ਵੋਟਰਾਂ ਦਾ ਸਾਥ ਆ, ਉਹਦੇ ਨਾਲ ਕਿਤੇ ਨਾ ਕਿਤੇ ਉਹ ਲੋਕ ਡਰ ਦੇ ਵਿੱਚ ਆ ਕਿ ਕਿਤੇ ਇਹ ਸੀਟ ਸਾਡੇ ਤੋਂ ਹੱਥੋਂ ਨਿਕਲ ਗਈ, ਇਹ ਬਹੁਜਨ ਸਮਾਜ ਪਾਰਟੀ ਦੇ ਝੋਲੀ ਨਾ ਚੱਲ ਜਾਵੇ, ਕਿਉਂਕਿ ਉਹਨਾਂ ਨੂੰ ਡਰ ਆ ਕਿ ਅਗਰ ਇਹ ਸੀਟ ਇੱਕ ਵਾਰ ਬਹੁਜਨ ਸਮਾਜ ਪਾਰਟੀ ਦੇ ਝੋਲੀ ਚੱਲ ਗਈ ਤਾਂ ਮੁੜ ਕੇ ਕੱਲ੍ਹ ਨੂੰ ਜਦੋਂ ਵਾਰਡ ਜਨਰਲ ਹੋਣਾ ਆ, ਜਿਹੜੀ ਉਹਨਾਂ ਦੀ ਬਾਦਸ਼ਾਹੀ ਆ, ਜਿਹੜਾ ਉਹਨਾਂ ਦੀ ਮੋਨੋਪੋਲੀ ਆ ਇਹਨਾਂ ਸੀਟਾਂ ਤੇ, ਉਹ ਕਿਤੇ ਨਾ ਕਿਤੇ ਖਤਮ ਹੋ ਜਾਏਗੀ। ਇਸ ਕਰਕੇ ਉਹ ਹਰ ਤਰ੍ਹਾਂ ਦੇ ਹੱਥਕੰਡੇ ਅਪਣਾਉਣਾ ਚਾਹੁੰਦੇ ਆ ਤੇ ਮੈਨੂੰ ਬਦਨਾਮ ਕਰ ਰਹੇ ਆ ਜੀ।
ਮਤਲਬ ਤੁਹਾਡਾ ਕਹਿਣ ਦਾ ਵੀ ਜਿਹੜੇ ਪੁਰਾਣੇ ਅੱਜ ਤੋਂ ਮੇਰੇ ਖਿਆਲ ਵੀਹ ਪੱਚੀ ਸਾਲ ਪਹਿਲਾਂ ਕੌਂਸਲਰ ਰਹੇ ਸੀਗੇ ਬਸਪਾ ਤੋਂ, ਉਹਨਾਂ ਨੇ ਵਧੀਆ ਵਿਕਾਸ ਕੀਤਾ ਸੀਗਾ।
ਹਾਂ ਸਰਦਾਰ ਜੀ, ਸਰਦਾਰ ਤਾਰਾ ਸਿੰਘ
ਮਤਲਬ ਲੋਕਾਂ ਦੇ ਵਿੱਚ ਆਮ ਚਰਚਾ ਅਜੇ ਤੱਕ ਕਿ ਉਹਨਾਂ ਵਰਗਾ ਕੌਂਸਲਰ ਦੁਬਾਰਾ ਅੱਠ ਨੰਬਰ ਦੇ ਵਿੱਚ ਜਿੰਨਾ ਉਹਨਾਂ ਨੇ ਵਿਕਾਸ ਕੀਤਾ ਨਹੀਂ ਆਇਆ।
ਜੀ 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 ਜੀ
ਮਤਲਬ ਤੁਹਾਡਾ ਕਹਿਣ ਦਾ ਕਿ ਲੋਕ ਘਬਰਾਏ ਹੋਏ ਨੇ ਕਿ ਇੱਕ ਵਾਰ ਬਸਪਾ ਦੇ ਹੱਥ ਇਹ ਸੀਟ ਆ ਗਈ ਤਾਂ।
ਬਿਲ ਬਿਲਕੁਲ ਬਿਲਕੁਲ ਜੀ, ਇਹ ਤਾਂ ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈਗੀ। ਮਤਲਬ ਅਸੀਂ ਜਦੋਂ ਕੰਪੇਨਿੰਗ ਕਰਨ ਵੀ ਜਾਂਦੇ ਹਾਂ ਤਾਂ ਸਾਨੂੰ ਵੋਟਰ ਬੜੇ ਉਤਸ਼ਾਹ ਨਾਲ ਕਹਿੰਦੇ ਆ ਕਿ ਅੱਜ ਤੱਕ ਜੋ ਸਰਦਾਰ ਤਾਰਾ ਸਿੰਘ ਨੇ ਕੀਤਾ, ਉਹ ਕੋਈ ਵੀ ਕੌਂਸਲਰ ਪੱਚੀ ਸਾਲਾਂ ਦੇ ਵਿੱਚ ਕੋਈ ਕਰ ਨਹੀਂ ਸਕਿਆ, ਪੱਚੀ ਤੀਹ ਸਾਲਾਂ ਦੇ ਵਿੱਚ ਉਹ ਕਰ ਨਹੀਂ ਸਕਿਆ। ਤੇ ਉਹ ਸਾਨੂੰ ਯਕੀਨ ਦਿਵਾਉਂਦੇ ਆ ਕਿ ਇਸ ਵਾਰ ਅਗਰ ਤੁਹਾਨੂੰ ਮੌਕਾ ਮਿਲਿਆ ਆ ਤੇ ਅਸੀਂ ਤਨ ਮਨ ਧਨ ਨਾਲ ਤੁਹਾਨੂੰ ਸਾਥ ਦੇਵਾਂਗੇ ਤੇ ਪਲੱਸ ਤੁਹਾਨੂੰ ਕੌਂਸਲਰ ਸੀਟ ਤੁਹਾਡੀ ਝੋਲੀ ਪਾਵਾਂਗੇ।
ਅੱਛਾ ਬੰਟੀ ਜੀ, ਕਿਹੋ ਜਿਹੇ ਤੁਹਾਡੇ ਤੇ ਬਲੇਮ ਲਾਏ ਨੇ, ਇਹ ਕਲੀਅਰ ਕਰ ਦਿਓ ਦਰਸ਼ਕਾਂ ਨੂੰ।
ਬਲੇਮ ਤਾਂ ਸਰ ਐਕਚੁਅਲੀ ਮੈਂ ਸਵੇਰੇ ਦਫ਼ਤਰੇ ਬੈਠਾ ਸੀਗਾ ਆਪਣੇ, ਤੇ ਸਾਡੇ ਹੀ ਸਮਾਜ ਦੇ ਬੰਦੇ ਜਿਹੜੇ ਹੈਗੇ ਆ, ਜਿਹੜੇ ਚਲੋ ਮੈਂ ਨਹੀਂ ਕਰਨਾ ਚਾਹੁੰਦਾ, ਉਹ ਕਹਿ ਰਹੇ ਆ ਜੀ ਵੀ ਇਹ ਪਤਾ ਲੱਗਿਆ ਸਾਨੂੰ ਵੀ ਇੱਕ ਲੱਖ ਰੁਪਇਆ ਆਹ ਪਾਰਟੀ ਨੇ ਤੁਹਾਨੂੰ ਫੰਡਿੰਗ ਦੇ ਕੇ ਖੜਾ ਕਰਾਇਆ। ਤੇ ਮੈਂ ਜਾਣੀ ਕਿ ਬੜਾ ਪਹਿਲਾਂ ਤਾਂ ਪਰੇਸ਼ਾਨ ਹੋਇਆ, ਪਰ ਫਿਰ ਮੈਂ ਬਾਅਦ 'ਚ ਖੁਸ਼ ਵੀ ਬੜਾ ਹੋਇਆ ਕਿ ਚਲੋ ਸਾਡੀ ਜਿਹੜੀ ਚੋਣ ਮੁਹਿੰਮ ਆ ਜਾਂ ਸਾਡੀ ਜਿਹੜੀ ਇੱਕ ਸੰਘਰਸ਼ ਦੀ ਕਹਾਣੀ ਚੱਲ ਰਹੀ ਆ, ਉਹ ਉਹ ਉਹਨਾਂ ਤੇ ਅਸਰ ਕਰ ਰਹੀ ਆ ਵੀ ਉਹਨਾਂ ਨੂੰ ਇਹ ਚੀਜ਼ਾਂ ਕਰਨੀਆਂ ਪੈ ਗਈਆਂ, ਬਜਾਏ ਇਸ ਦੇ ਕਿ ਉਹ ਆਪਣੀ ਕੰਪੇਨਿੰਗ ਵਧਾਉਣ, ਬਜਾਏ ਇਸ ਦੇ ਕਿ ਉਹ ਡੋਰ ਟੂ ਡੋਰ ਜ਼ਿਆਦਾ ਕਰਨ, ਬਜਾਏ ਇਸ ਦੇ ਕਿ ਉਹ ਜਨਤਾ ਵਿੱਚ ਵਿਚਰਨ, ਆਪਣੇ ਕੰਮ ਗਿਣਾਉਣ, ਉਹਨਾਂ ਨੂੰ ਸਾਡਾ ਵਿਰੋਧ ਕਰਨਾ ਪਏਗਾ ਸਾਜ਼ਿਸ਼ਾਂ ਕਰਕੇ। ਸੋ ਇਹ ਵੀ ਮੈਂ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਜਿੱਤ ਦੇ ਰੂਪ ਵਿੱਚ ਹੀ ਦੇਖਦਾ ਆ, ਮੈਨੂੰ ਕੋਈ ਇਹਦੀ ਹੈ ਨਹੀਂ, ਮੈਂ ਵਿਰੋਧ ਦਾ ਆਦੀ ਹਾਂ ਜੀ।
ਇੱਕ ਗੱਲ ਤਾਂ ਬੰਟੀ ਸੂਦ ਜੀ ਇਹ ਕਲੀਅਰ ਹੈ ਵੀ ਜੇ ਬਲੇਮ ਲਾਉਣਾ ਸੀ ਕਿਤੇ ਕੋਈ ਵੀਹ ਪੱਚੀ ਲੱਖ ਦਾ, ਤਾਂ ਕਿਤੇ ਨਾ ਕਿਤੇ ਕਹਿਣਾ ਬਣਦਾ ਸੀ, ਲੱਖ ਰੁਪਈਆ ਤਾਂ ਮਤਲਬ ਐਮਸੀ ਚੋਣਾਂ ਲਈ ਇੱਕ ਬਣਦੀ ਨਹੀਂ ਗੱਲ ਕੋਈ।
ਜੀ। ਕਹਿੰਦੇ ਇਹਦੇ ਵਿੱਚ ਗੱਲ ਪਤਾ ਕੀ ਹੈ ਜੀ, ਇੱਕ ਕਹਾਵਤ ਆ ਜੀ, ਪੱਲੇ ਹੋਵੇ ਸੱਚ ਕੋਠੇ ਚੜ੍ਹ ਕੇ ਨੱਚ।
ਬਿਲਕੁਲ,
ਜਿਨ੍ਹਾਂ ਕੋਲ ਹੈ ਹੀ ਪੱਲੇ ਝੂਠ ਆ, ਉਹਨਾਂ ਨੂੰ ਇੰਨਾ ਕਿੱਥੋਂ ਪਤਾ ਲੱਗਦਾ ਵੀ ਕੀ ਲਾ ਰਹੇ, ਕਿਹੜੇ ਬੰਦੇ ਤੇ ਲਾ ਰਹੇ ਆ, ਉਹਨਾਂ ਨੂੰ ਇੰਨਾ ਕਿੱਥੋਂ ਪਤਾ ਲੱਗਦਾ। ਮੈਂ ਚੈਲੰਜ ਕਰਦਾ ਤੁਹਾਡੇ ਮਾਧਿਅਮ ਰਾਹੀਂ, ਉਹ ਮੈਨੂੰ ਲੱਖ ਰੁਪਇਆ ਕਹਿ ਰਹੇ ਆ ਕਿ ਲੱਖ ਰੁਪਇਆ ਕਿਸੇ ਨੇ ਇਹਨੂੰ ਫੰਡਿੰਗ ਕੀਤੀ ਹੋਆ। ਮੈਂ ਦੋ ਲੱਖ ਦਾ ਚੈੱਕ ਦੇਣ ਨੂੰ ਤਿਆਰ ਹਾਂ, ਚੈੱਕ ਬੁੱਕ ਮੈਂ ਨਾਲ ਲੈ ਕੇ ਆਇਆ ਜੀ। ਮੈਂ ਦੋ ਲੱਖ ਦਾ ਚੈੱਕ ਹੁਣੇ ਤੁਹਾਨੂੰ ਕੱਟ ਕੇ ਦੇ ਦਿੰਦਾ। ਉਹ ਬੰਦਾ ਜਿਹਨੇ ਮੈਨੂੰ ਲੱਖ ਰੁਪਇਆ ਦਿੱਤਾ, ਉਹ ਮੇਰੇ ਹੱਕ 'ਚ ਬਹਿ ਜਾਵੇ ਜੀ। ਮੈਂ ਦੋ ਲੱਖ ਦਾ ਚੈੱਕ ਦੇ ਰਿਹਾ ਜੀ।
ਮਤਲਬ ਕੋਈ ਪ੍ਰੂਫ ਤਾਂ ਹੋਵੇ, ਮਤਲਬ ਹਵਾਈ ਗੱਲਾਂ ਨੇ ਸਾਰੀਆਂ ਜੀ।
ਸਮਝੇ? ਇਹ ਵਿਰੋਧ ਆ ਜੀ ਹੋਣਾ ਹੀ ਆ ਜੀ, ਇਹਦੇ ਵਿੱਚ ਮੈਨੂੰ ਕੋਈ ਮਾਹੌਲ ਨਹੀਂ ਹੈਗਾ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ, ਮੈਂ ਕਿਤੇ ਨਾ ਕਿਤੇ ਆਪਣੇ ਸਮਾਜ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਇਹ ਜਿਹੜੀ ਬਹੁਜਨ ਸਮਾਜ ਪਾਰਟੀ ਆ ਜਾਂ ਉਹਦਾ ਕੋਈ ਵਰਕਰ ਆ ਮੇਰੇ ਵਰਗਾ ਛੋਟਾ, ਉਹਨੂੰ ਖਰੀਦਣ ਦੀ ਕਿਸੇ ਦੇ ਵਿੱਚ ਵੀ ਔਕਾਤ ਨਹੀਂ ਹੈ, ਕਿਉਂਕਿ ਅਸੀਂ ਬਾਬਾ ਸਾਹਿਬ ਦੇ ਮਿਸ਼ਨ ਲੈ ਕੇ ਚੱਲੇ ਹਾਂ, ਅਸੀਂ ਬਾਬਾ ਸਾਹਿਬ ਦੇ ਪੈਰੋਕਾਰ ਹਾਂ। ਅੱਜ ਤੱਕ ਉੱਨੀ ਸੌ ਇਕਾਨਵੇਂ ਤੋਂ ਕੋਈ ਕਹਿ ਦੇਵੇ ਕਿ ਅਸੀਂ ਬਹੁਜਨ ਸਮਾਜ ਪਾਰਟੀ ਤੋਂ ਇਲਾਵਾ ਕੋਈ ਝੰਡਾ ਕੋਈ ਡੰਡਾ ਚੱਕਿਆ ਆ, ਤਾਂ ਅਸੀਂ ਜਵਾਬਦੇਹ ਹਾਂ।
ਬਿਲਕੁਲ।
ਸੋ ਕਹਿਣ ਦਾ ਮਤਲਬ ਇਹ ਆ ਕਿ ਇਹ ਕੂੜ ਪ੍ਰਚਾਰ ਦਾ ਕੋਈ ਮੇਰਾ ਸਮਾਜ ਦਾ ਬੰਦਾ, ਕੋਈ ਨਿਊਟਰਲ ਵੋਟਰ ਗਲਤ ਮਤਲਬ ਨਾ ਲੈ ਜਾਵੇ। ਮੈਂ ਆਪਣਾ ਸਪਸ਼ਟੀਕਰਨ ਦੇਣ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇੱਥੋਂ ਆਇਆ ਹਾਂ ਤੇ ਇਹ ਕਹਿਣਾ ਚਾਹੁੰਦਾ ਹਾਂ, ਇਸ ਕੂੜ ਪ੍ਰਚਾਰ ਨੂੰ ਪਿੱਛੇ ਰੱਖ ਕੇ ਤਾਰਾ ਸਿੰਘ ਦੇ ਵਿਕਾਸ ਜਿਹੜੇ ਕਰਾਏ ਹੋਏ ਕਾਰਜਾਂ ਤੇ ਤੇ ਬਹੁਜਨ ਸਮਾਜ ਪਾਰਟੀ ਜੋ ਇੱਕ ਮਿਸ਼ਨ ਨੂੰ ਲੈ ਕੇ ਚੱਲੀ ਹੈ, ਉਹਨੂੰ ਆਪਣੀ ਸਪੋਰਟ ਦੇ ਕੇ ਇਹ ਜਿਹੜੇ ਕੂੜ ਪ੍ਰਚਾਰ ਕਰਨ ਵਾਲੇ ਸਾਡੇ ਹੀ ਸਮਾਜ ਦੇ ਲੋਕ ਜਿਹੜੇ ਖਾਂਦੇ ਕਿਤੇ ਆ, ਕੰਮ ਕਿਸ ਦਾ ਕਰਦੇ ਆ, ਗੱਲ ਗੱਲ ਬਾਬਾ ਸਾਹਿਬ ਦੀ ਕਰਦੇ ਆ ਤੇ ਉਹਨਾਂ ਦੇ ਵਿਚਾਰਧਾਰਾ ਦੇ ਉਲਟ ਸਮਾਜ ਨੂੰ ਵੇਚਦੇ ਆ, ਇਹਨਾਂ ਦਾ ਮੂੰਹ ਤੋੜ ਕੇ ਜਵਾਬ ਦਿਓ ਤੇ ਇਸ ਵਾਰ ਵੱਧ ਤੋਂ ਵੱਧ ਵੋਟਾਂ ਦੇ ਨਾਲ ਬਹੁਜਨ ਸਮਾਜ ਪਾਰਟੀ ਨੂੰ ਤੁਸੀਂ ਜਿਤਾਉਣਾ ਹੈ
ਟੌਪ ਮੈਨੇਜਮੈਂਟ ਵੱਲੋਂ ਜਿਹੜੀ ਬਸਪਾ ਦੀ ਆ
ਜੀ।
ਲੀਡਰਸ਼ਿਪ, ਉਹਨਾਂ ਦਾ ਕੀ ਸਹਿਯੋਗ ਆ ਤੁਹਾਨੂੰ ਇਸ 'ਚੋਂ?
ਜੀ ਹਾਂ, ਇਹ ਇਹ ਤਾਂ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਦੇਖੋ, ਅਗਰ ਮੇਰੀ ਕੰਪੇਨਿੰਗ ਦੇ ਵਿੱਚ ਖੁਦ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਸਰਦਾਰ ਕਰੀਮਪੁਰੀ ਜੀ ਖੁਦ ਆ ਰਹੇ ਨੇ, ਤਾਂ ਇਸ ਤੋਂ ਵੱਡਾ ਕੀ ਉਹ ਮੈਨੂੰ ਸਾਥ ਦੇਣਗੇ। ਪਾਰਟੀ ਪਾਰਟੀ ਮੈਨੂੰ ਪੂਰੀ ਸਪੋਰਟ ਕਰ ਰਹੇ ਆ, ਠੀਕ ਹੈ ਜੀ। ਅੱਜ ਵੀ ਸਰਦਾਰ ਕਰੀਮਪੁਰੀ ਜੀ ਖੁਦ ਆ ਰਹੇ ਆ ਤੇ ਸਾਡੀਆਂ ਕਈ ਮੀਟਿੰਗਾਂ ਪਰਸਨਲੀ ਅਟੈਂਡ ਕਰਨ ਆ ਰਹੇ ਆ ਤੇ ਪਾਰਟੀ ਵੱਲੋਂ ਪੂਰੀ ਸਪੋਰਟ ਆ, ਵੋਟਰਾਂ ਵੱਲੋਂ ਪੂਰੀ ਸਪੋਰਟ ਆ। ਉਹਦੇ ਕਰਕੇ ਹੀ ਜਿਹੜੀ ਵਿਰੋਧੀ ਪਾਰਟੀਆਂ ਇਹ ਜਿਹੜੀਆਂ ਵੀ ਵਿਰੋਧੀ ਪਾਰਟੀਆਂ ਖੜੀਆਂ, ਉਹ ਬੜੇ ਡਰ ਦੇ ਭੌ ਦੇ ਵਿੱਚ ਮਾਹੌਲ ਦੇ ਆ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਕੀਤਾ ਤਾਂ ਕੀਤਾ ਕੀ ਜਾਵੇ। ਬਸ ਆ ਇੱਕ ਐਲੀਗੇਸ਼ਨ ਜਿਹਾ ਲਾ ਕੇ ਉਹ ਦੇਖ ਰਿਹਾ ਵੀ ਸ਼ਾਇਦ ਇਹਦੇ ਨਾਲ ਕੋਈ ਫਰਕ ਪੈ ਜਾਏਗਾ, ਪਰ ਇਹ ਐਲੀਗੇਸ਼ਨ ਨਾਲ ਕੋਈ ਫਰਕ ਨਹੀਂ ਪੈਣਾ, ਉਲਟਾ ਫਾਇਦਾ ਹੀ ਹੋਣਾ ਸਾਨੂੰ, ਕਿਉਂਕਿ ਅਸੀਂ ਸੱਚ ਤੇ ਖੜੇ ਹਾਂ ਤੇ ਸਾਡੇ ਕੋਲ ਝੂਠ ਨਾਮ ਦੀ ਕੋਈ ਚੀਜ਼ ਨਹੀਂ ਹੈਗੀ।
ਅੱਛਾ ਜੀ, ਲਾਸਟ ਸਵਾਲ ਇੱਕ ਹੋਰ ਆ ਜੀ, ਆਪਣੇ ਵਾਰਡ ਦੇ ਵੋਟਰਾਂ ਤੇ ਸਪੋਰਟਰਾਂ ਨੂੰ ਲਾਸਟ ਕੀ ਅਪੀਲ ਕਰਨਾ ਚਾਹੋਗੇ?
ਵੋਟਰਾਂ ਤੇ ਸਪੋਰਟਰਾਂ ਨੂੰ ਜੀ ਮੇਰੀ ਇੱਕ ਇਹੀ ਅਪੀਲ ਆ, ਜੇ ਤੁਸੀਂ ਵਾਰਡ ਦਾ ਵਿਕਾਸ, ਸਰਦਾਰ ਤਾਰਾ ਸਿੰਘ ਸਾਬਕਾ ਕੌਂਸਲਰ ਜੋ ਇਸ ਵਾਰੇ ਸਾਡੇ ਦੁਨੀਆ ਇਸ ਵਾਰ ਸਾਡੇ ਨਾਲ ਨਹੀਂ ਰਹੇ, ਦੁਨੀਆ 'ਚ ਫਾਨੀ ਅਲਵਿਦਾ ਕਹਿ ਗਏ ਆ, ਜੇ ਤੁਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਕੁਝ ਦੇਣਾ ਚਾਹੁੰਦੇ ਹੋ ਜਾਂ ਉਹਨਾਂ ਦੇ ਕੰਮਾਂ ਦੀ ਪ੍ਰਸ਼ੰਸਾ ਕਰਨਾ ਚਾਹੁੰਦੇ ਹੋ, ਤਾਂ ਸਿਰਫ ਇੱਕ ਵਾਰ ਬਹੁਜਨ ਸਮਾਜ ਪਾਰਟੀ ਨੂੰ ਪੂਰਨ ਬਹੁਮਤ ਨਾਲ ਜਿਤਾ ਕੇ ਇਹ ਸੀਟ ਬਹੁਜਨ ਸਮਾਜ ਪਾਰਟੀ ਦੀ ਝੋਲੀ ਪਾਓ। ਇਹੀ ਸਰਦਾਰ ਤਾਰਾ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।
ਇਹ ਸਨ ਸਾਡੇ ਨਾਲ ਬੰਟੀ ਸੂਦ, ਵਾਰਡ ਨੰਬਰ ਅੱਠ ਤੋਂ, ਜੋ ਬਸਪਾ ਤੋਂ ਚੋਣ ਲੜ ਰਹੇ ਨੇ। ਹੁਣ ਅੱਗੇ ਕਿਸੇ ਨਾ ਕਿਸੇ ਮੁੱਦੇ ਤੇ ਤੁਹਾਨੂੰ ਫੇਰ ਮਿਲਾਂਗੇ। ਧੰਨਵਾਦ ਜੀ। ਮੈਂ ਗੁਰਦੀਪ ਭਾਮੀਆਂ, ਕੈਮਰਾਮੈਨ ਦੇ ਨਾਲ, ਦੇਸ਼ ਦੁਨੀਆ ਚੈਨਲ ਤੋਂ।